ਕਿ ਸਰਕਾਰੀ ਹਾਈ ਸਕੂਲ ਭਟੋਇਆਂ ਸਕੂਲ ਦੇ ਬਿਲਕੁਲ ਅੱਗੇ ਪਾਣੀ ਦਾ ਛੱਪੜ, ਕੀ ਕਾਰਨ ਹੈ, ਕਿਉਂ ਪਾਣੀ ਦਾ ਛੱਪੜ ਲੱਗਾ ਹੋਇਆ ਹੈ? ਔਰ ਜੇ ਗੱਲ ਕਰੀਏ ਤਾਂ ਕਿੰਨੇ ਸਮੇਂ ਤੋਂ, 70 ਸਾਲ ਹੋ ਗਏ ਨੇ ਦੇਸ਼ ਆਜ਼ਾਦ ਹੋਏ ਨੂੰ, ਔਰ ਅੱਜ ਤੱਕ ਇਦਾਂ ਦੇ ਹਾਲਾਤ ਕਿਸੇ ਪਿੰਡ ਦੇ ਨਹੀਂ ਵੇਖੇ ਜੋ ਹਾਲਾਤ ਇਸ ਸਰਕਾਰੀ ਸਕੂਲ ਦੇ ਅੱਗੇ। ਔਰ ਬੱਚੇ ਕਿਵੇਂ ਸਕੂਲ ਜਾਂਦੇ ਹੋਣਗੇ, ਇਹ ਪਿੰਡ ਦੇ ਲੋਕ ਕਿਵੇਂ ਲੰਘਦੇ ਹੋਣਗੇ? ਕੋਈ ਵੀ ਇਸ ਵੱਲ ਧਿਆਨ ਨਹੀਂ ਦੇ ਰਿਹਾ। ਸਬੰਧਤ ਮਹਿਕਮੇ ਕਿੱਥੇ ਸੁੱਤੇ ਨੇ? ਕਿਹੜੀ ਨੀਂਦ ਵਿੱਚ ਸੁੱਤੀਆਂ ਸਰਕਾਰਾਂ, ਜਿਨ੍ਹਾਂ ਨੂੰ ਪਿੰਡਾਂ ਬਾਰੇ ਪਤਾ ਨਹੀਂ ਹੈ ਕਿ ਪਿੰਡਾਂ ਦੇ ਜਿਹੜੇ ਹਾਲਾਤ ਹੈ ਉਹ ਕਿਵੇਂ ਨੇ। ਇਹ ਘਰਾਂ ਦੇ ਨਿਕਾਸ ਜਿਹੜੇ ਆ ਉਹ ਕਿੱਧਰ ਜਾ ਰਹੇ ਨੇ ਔਰ ਨਿਕਾਸ ਜਿਹੜਾ ਉਹ ਜਾਣਾ ਕਿੱਥੇ ਚਾਹੀਦਾ ਸੀ? ਘਰਾਂ ਦੇ ਨਿਕਾਸ ਸੜਕਾਂ ਦੇ ਉੱਤੇ ਤੁਰ ਰਹੇ ਨੇ ਔਰ ਸੜਕਾਂ ਦੇ ਉੱਤੇ ਚਿੱਕੜ ਗਾਰਾ। ਔਰ ਇਹਨਾਂ ਬੱਚਿਆਂ ਵਾਸਤੇ ਪਰੇਸ਼ਾਨੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ। ਇਹ ਸਕੂਲ ਜਿਹੜਾ, ਜਦੋਂ ਸਕੂਲ ਦੇ ਅੱਗੇ ਗੰਦਗੀ ਹੋਵੇ ਤਾਂ ਫਿਰ ਤੁਸੀਂ ਕਿੱਥੋਂ ਹਾਲਾਤ ਵੇਖੋਗੇ ਕਿ ਸੁਧਰੇ ਹੋਏ ਨੇ? ਜੇ ਭਟੋਇਆਂ ਪਿੰਡ ਦੀ ਗੱਲ ਕਰੀਏ ਤਾਂ ਭਟੋਇਆ ਪਿੰਡ ਜ਼ਿਲ੍ਹਾ ਗੁਰਦਾਸਪੁਰ ਦਾ ਔਰ ਦੀਨਾਨਗਰ ਹਲਕੇ ਦਾ ਪਿੰਡ ਏ ਔਰ ਇੱਥੇ ਵੱਡੇ ਵੱਡੇ ਛੱਪੜ ਬਣੇ ਹੋਏ ਨੇ ਔਰ ਭਟੋਇਆਂ ਪਿੰਡ ਜਿਹੜਾ ਨਰਕ ਦੀ ਜ਼ਿੰਦਗੀ ਭੋਗ ਰਿਹਾ। ਔਰ ਇਹ ਨਰਕ ਦੇ ਵਿੱਚ ਪਿਆ ਹੋਇਆ ਪਿੰਡ, ਜੇ ਗੱਲ ਕਰੀਏ ਤਾਂ ਕਿਹੜੀਆਂ ਸਰਕਾਰਾਂ, ਕਿਹੜੀਆਂ ਪੰਚਾਇਤਾਂ, ਕਿਹੜੇ ਸੰਬੰਧਿਤ ਮਹਿਕਮੇ, ਉਹ ਅੱਜ ਵੀ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਔਰ ਗੱਲ ਕਰੀਏ ਤਾਂ ਜਿਹਨਾਂ ਘਰਾਂ ਦਾ ਪਾਣੀ ਇਸ ਦੇ ਵਿੱਚ ਪੈ ਰਿਹਾ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ, ਕਿਉਂ ਪਾਣੀ ਸੜਕ ਵਿੱਚ ਸੁੱਟਿਆ ਜਾ ਰਿਹਾ। ਦੱਸ ਦਈਏ ਕਿ ਆਹ ਵਾਲਾ ਘਰ ਹੈ, ਇਹ ਘਰ ਹੈਗੇ ਆ ਜਿਨ੍ਹਾਂ ਦਾ ਪਾਣੀ ਇਸ ਸਕੂਲ ਦੇ ਅੱਗੇ, ਇਸ ਸੜਕ ਦੇ ਉੱਤੇ, ਇਸ ਪਿੰਡ ਦੇ ਫਰੰਟ ਦੇ ਉੱਤੇ ਆ। ਜਦੋਂ ਤੁਸੀਂ ਭਟੋਇਆਂ ਪਿੰਡ ਦੇ ਵਿੱਚ ਐਂਟਰੀ ਕਰਦੇ ਹੋ ਤਾਂ ਇਹ ਛੱਪੜ ਜਿਹੜਾ ਪਾਣੀ ਦਾ ਤੁਹਾਨੂੰ ਇੱਥੇ ਮਿਲੇਗਾ, ਜਦ ਕਿ ਛੱਪੜ ਜਿਹੜੇ ਆ ਪਰਮਾਨੈਂਟ ਜਗ੍ਹਾ ਤੇ ਹੁੰਦੇ ਆ। ਜਦ ਕਿ ਇਹ ਛੱਪੜ ਹੈ, ਇਹ ਤੁਸੀਂ ਵੇਖ ਸਕਦੇ ਹੋ ਕਿ ਸੜਕ ਦੇ ਵਿੱਚ ਬਣੇ ਹੋਏ ਆ। ਔਰ ਭਟੋਇਆਂ ਪਿੰਡ ਜਿਹੜਾ ਇੱਕ ਨਾਮੀ ਪਿੰਡ ਹੈ, ਬਹੁਤ ਵੱਡਾ ਪਿੰਡ ਹੈ ਜ਼ਿਲ੍ਹਾ ਗੁਰਦਾਸਪੁਰ ਦਾ, ਦੀਨਾਨਗਰ ਹਲਕੇ ਦਾ। ਔਰ ਸਰਕਾਰਾਂ ਬਦਲਾਅ ਵਾਲੀਆਂ ਵੀ ਆਈਆਂ ਨੇ, 17 ਸਾਲਾਂ ਦਾ ਰਾਜ ਕਰਨ ਵਾਲੀਆਂ ਵੀ ਭੋਗ ਕੇ ਚਲੀਆਂ ਗਈਆਂ, ਲੇਕਿਨ ਬਦਲਾਅ ਵਾਲਿਆਂ ਨੇ ਵੀ ਅਜੇ ਰੰਗ ਨਹੀਂ ਵਿਖਾਇਆ, ਅਜੇ ਇਸ ਪਿੰਡ ਵੱਲ ਝਾਤ ਨਹੀਂ ਪਈ। ਔਰ ਸੰਬੰਧਿਤ ਮਹਿਕਮੇ ਵੇਖਦੇ ਆ ਕਿ ਸਾਡੀ ਖਬਰ ਵੇਖ ਕੇ ਕਦੋਂ ਇਹਦੇ ਉੱਤੇ ਅਮਲ ਕਰਦੇ ਆ, ਨਹੀਂ ਤਾਂ ਹਰ ਹਫਤੇ, ਹਰ ਮਹੀਨੇ ਇਹ ਖਬਰਾਂ ਚੱਲਣਗੀਆਂ। ਇਸ ਭਟੋਇਆਂ ਪਿੰਡ ਦਾ ਜਿਹੜਾ ਨਰਕ ਬਣੀ ਜ਼ਿੰਦਗੀ ਆ, ਮੱਛਰ ਜਿਹੜੇ ਆ, ਬਿਮਾਰੀਆਂ ਜਿਹੜੀਆਂ, ਕੀ ਫਾਇਦਾ ਇੰਨੇ ਹਸਪੀਟਲ ਬਣਾਉਣ ਦਾ ਸਰਕਾਰਾਂ ਨੂੰ? ਥਾਂ ਥਾਂ ਦੇ ਉੱਤੇ ਹਸਪੀਟਲ ਖੋਲ੍ਹੇ ਨੇ, ਜੇ ਬਿਮਾਰੀਆਂ ਵੀ ਆਪ ਪੈਦਾ ਕਰਨੀਆਂ ਨੇ। ਇਸ ਕੁਝੀਆਂ ਸਾਜ਼ਿਸ਼ਾਂ ਜਿਹੜੀਆਂ ਸਰਕਾਰਾਂ ਦੀਆਂ, ਇਹ ਫੇਲ ਹੁੰਦੀਆਂ ਨਜ਼ਰ ਆਉਂਦੀਆਂ ਨੇ। ਔਰ ਭਟੋਇਆਂ ਪਿੰਡ ਵੇਖ ਸਕਦੇ ਹੋ, ਨਰਕ ਦੀ ਜ਼ਿੰਦਗੀ ਆ। ਔਰ ਜਿਹੜੇ ਖੰਭੇ ਆ, ਟਰਾਂਸਫਾਰਮ ਹੈ, ਇਹ ਵੀ ਪਾਣੀ ਦੇ ਵਿੱਚ ਨੇ। ਔਰ ਕੀ ਕਾਰਨ ਰਹਿ ਗਿਆ ਕਿ ਇਹਨਾਂ ਵੱਲ ਕਿਸੇ ਸੰਬੰਧਿਤ ਮਹਿਕਮੇ ਦਾ ਜਿਹੜਾ ਧਿਆਨ ਨਹੀਂ ਪਿਆ? ਇੱਥੇ ਉਹ ਭਰਾ ਖੜੇ ਨੇ ਜਿਨ੍ਹਾਂ ਦਾ ਪਰਿਵਾਰ ਦਾ ਘਰ ਹੈ ਇੱਥੇ, ਪਰਿਵਾਰ ਵਸੇਵਾ ਹੈ ਇੱਥੇ, ਔਰ ਇਹਨਾਂ ਦੇ ਘਰ ਦਾ ਪਾਣੀ ਜਿਹੜਾ ਇਹ ਸੜਕ ਦੇ ਉੱਤੇ ਆਉਂਦਾ ਹੈ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਭਾਜੀ, ਕੀ ਪ੍ਰੋਬਲਮ ਕੀ ਹੈ? ਕਿਉਂ ਪਾਣੀ ਸੁੱਟਦੇ ਸੜਕ ਦੇ ਵਿੱਚ?
ਸਰ, ਮੈਂ 1995 ਤੋਂ ਇੱਥੇ ਰਹਿੰਦਾ ਪਿਆ। ਉਦੋਂ ਤੋਂ ਲੈ ਕੇ ਮੇਰਾ ਇਹ ਪਾਣੀ ਦਾ ਨਿਕਾਸ ਸਰਕਾਰ ਨੇ ਨਹੀਂ ਕੀਤਾ। ਮੈਂ ਡੀਸੀ ਸਾਹਿਬ ਨੂੰ ਵੀ ਲਿਖਿਆ, ਬੀਡੀਓ ਸਾਹਿਬ ਨੂੰ ਵੀ ਲਿਖਿਆ, ਡੀਡੀਪੀਓ ਸਾਹਿਬ ਨੂੰ ਲਿਖਿਆ।
ਇਹ ਕਦੋਂ ਕਦੋਂ ਲਿਖਿਆ ਤੁਸੀਂ ਬੀਡੀਓ ਸਾਹਿਬ ਨੂੰ?
2009 ਤੋਂ ਮੈਂ ਲਿਖਦਾ ਆਣ ਡਿਆ। ਵੈਸੇ ਮੈਂ ਸੰਨ 95 ਤੋਂ ਰਹਿੰਦਾ। ਬਾਅਦ ਦੇ ਵਿੱਚ ਮੇਰਾ ਭਰਾ ਆਇਆ 2009 ਦੇ ਵਿੱਚ। 2009 ਤੋਂ ਸਾਡਾ ਪਾਣੀ ਜਿਹੜਾ ਇਹ ਗਾਂਹ ਵਧਿਆ ਤੇ ਮੈਂ ਬਾਰ-ਬਾਰ ਡਾਇਰੈਕਟਰ ਸਾਹਿਬ ਨੂੰ ਲਿਖਿਆ ਚੰਡੀਗੜ੍ਹ, ਤੇ ਆਪਣੇ ਡੀਡੀਪੀਓ ਸਾਹਿਬ ਨੂੰ ਲਿਖਿਆ, ਬੀਡੀਪੀਓ ਸਾਹਿਬ ਨੂੰ ਲਿਖਿਆ, ਸਰਪੰਚ ਜਿਹੜਾ ਜਿਹੜਾ ਮੌਕੇ ਮੌਕੇ ਤੇ ਰਿਹਾ, ਸਾਰਿਆਂ ਨੂੰ ਕਿਹਾ। ਅੱਜ ਤੱਕ ਮੇਰੇ ਪਾਣੀ ਦਾ ਨਿਕਾਸ ਨਹੀਂ ਕੀਤਾ ਇਹਨਾਂ ਨੇ ਕਿਤੇ ਵੀ।
ਘਰਾਂ ਦਾ ਨਿਕਾਸ ਜਿਹੜਾ ਪਾਣੀ ਦਾ, ਉਹ ਤਾਂ ਛੱਪੜ 'ਚ ਜਾਣਾ ਹੁੰਦਾ, ਪ੍ਰੋਪਰ ਛੱਪੜ 'ਚ ਜਾਣਾ ਹੁੰਦਾ, ਤੇ ਪਾਣੀ ਛੱਪੜ ਵੱਲ ਨੂੰ ਨਿਕਾਸ ਬਣਾਇਆ ਨਹੀਂ ਗਿਆ।
ਹਾਂਜੀ, ਇਹ ਪਾਣੀ ਜਿਹੜਾ ਕੱਚਾ ਨਾਲਾ ਜਾਂਦਾ ਸੀ ਤੇ ਬਾਅਦ ਦੇ ਵਿੱਚ ਪੰਚਾਇਤ ਨੇ ਕੀ ਕੀਤਾ, ਬੀਡੀਓ ਨੇ ਕੀ ਕੀਤਾ, ਉਹ ਉੱਥੇ ਮੇਰਾ ਨਾਲਾ ਬੰਦ ਕਰ ਦਿੱਤਾ ਤੇ ਬੀਡੀਪੀਓ ਸਾਹਿਬ ਨੇ ਅਜੇ ਤੱਕ ਖੋਲ੍ਹਿਆ ਨਹੀਂ, ਨਾ ਡੀਡੀਪੀਓ ਸਾਹਿਬ ਨੇ ਤੇ ਨਾ ਡਾਇਰੈਕਟਰ ਸਾਹਿਬ ਨੇ ਖੋਲ੍ਹਿਆ। ਡੀਸੀ ਸਾਹਿਬ ਨੂੰ ਕਈ ਵਾਰੀ ਕੰਪਲੇਨਾਂ ਕਰ ਚੁੱਕਾ। 2009 ਤੋਂ ਮੇਰੇ ਕੋਲ ਸਾਰਾ ਥੱਦਾ ਪਿਆ। ਆਹ ਵੇਖੋ ਤੁਸੀਂ, ਆਹ ਸਾਰੀਆਂ ਮੇਰੀਆਂ ਜਿਹੜੀਆਂ ਕੰਪਲੇਨਾਂ ਨੇ।
ਅੱਛਾ, ਇਹ ਕੰਪਲੇਂਟਾਂ ਸਾਰੀਆਂ ਤੁਸੀਂ ਕਰੀਆਂ ਹੋਈਆਂ ਔਰ ਕਿਸੇ ਮਹਿਕਮੇ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ। ਦੱਸ ਦਈਏ ਕਿ ਇਹ ਬੰਦੇ ਦਾ ਕਹਿਣਾ ਵਾ ਕਿ 95 ਸਨ ਤੋਂ ਮੇਰੀ ਰਿਹਾਇਸ਼ ਹੈ ਔਰ ਸਨ 9 ਤੋਂ ਲੈ ਕੇ ਮੈਂ ਕੰਪਲੇਂਟਾਂ ਆਪਣੇ ਭਰਾ ਦੇ ਰਾਹੀਂ ਇੱਥੇ ਪਾ ਰਿਹਾ ਕਿ ਸਾਡਾ ਪਾਣੀ ਦਾ ਹੱਲ ਕੀਤਾ ਜਾਵੇ। ਜਦੋਂ ਕੋਈ ਆਦਮੀ ਆਪਣਾ ਘਰ ਬਣਾਉਂਦਾ ਹੈ ਤਾਂ ਸਰਕਾਰ ਇੱਕ ਰਜਿਸਟਰੀਆਂ ਕਰਕੇ ਦਿੰਦੀ ਆ। ਜਦੋਂ ਘਰ ਬਣਨਾ ਤਾਂ ਰਜਿਸਟਰੀਆਂ ਜਿਹੜੀਆਂ ਉਹੀ ਜਗ੍ਹਾ ਦੀਆਂ ਹੁੰਦੀਆਂ ਕਿ ਜਿੱਥੇ ਦੱਸਿਆ ਜਾਂਦਾ ਕਿ ਰਿਹਾਇਸ਼ ਬਣਾਉਣੀ ਹੈ, ਤੇ ਫਿਰ ਨਿਕਾਸ ਕਿਹਨੇ ਦੇਣਾ ਹੈ? ਨਿਕਾਸ ਪੰਚਾਇਤ ਦਾ ਫਰਜ਼ ਹੈ। ਔਰ ਜੇ ਗੱਲ ਕਰੀਏ ਤਾਂ ਆਹ ਵੇਖ ਸਕਦੇ ਹੋ ਭਟੋਇਆਂ ਪਿੰਡ ਸਰਕਾਰੀ ਸਕੂਲ ਦੇ ਹਾਲਾਤ। ਉਹ ਬੱਚਿਆਂ ਤੇ ਹੀ ਸਰਕਾਰਾਂ ਤਰਸ ਖਾ ਲੈਣ। ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਇੱਕ ਖੱਡਾ ਹੋਵੇ ਤਾਂ ਫੋਟੋ ਪਾ ਦਿਓ, ਪੂਰੀ ਵੀਡੀਓ ਪਾਵਾਂਗੇ, ਪੂਰੀ ਵੀਡੀਓ ਮੁੱਖ ਮੰਤਰੀ ਸਾਹਿਬ ਦੇ ਪੋਰਟਲ ਤੇ ਪਾਵਾਂਗੇ। ਵੇਖਾਂਗੇ ਕਿੰਨੀ ਦੇਰ ਬਾਅਦ ਅਮਲ ਹੁੰਦਾ। ਅਗਰ ਅਮਲ ਨਹੀਂ ਹੋਇਆ ਤਾਂ ਹਰ ਹਫਤੇ, ਹਰ ਮਹੀਨੇ, ਹਰ ਹਫਤੇ ਇਹ ਖਬਰਾਂ ਚੱਲਣਗੀਆਂ ਔਰ ਇਹ ਭਟੋਇਆਂ ਪਿੰਡ ਦਾ ਜਿਹੜਾ ਨਰਕ ਹੈ, ਇਹ ਮੁਕਾਇਆ ਜਾਵੇਗਾ। ਜਿੰਨੀ ਦੇਰ ਤੱਕ ਛੱਪੜ ਦੇ ਵਿੱਚ ਇਹ ਨਿਕਾਸ ਜਿਹੜਾ ਇਹ ਨਹੀਂ ਬਣਾਇਆ ਜਾਵੇਗਾ। ਇੱਕ ਬੰਦੇ ਦੇ ਉੱਤੇ ਇਲਜ਼ਾਮ ਲਗਾ ਦੇਣੇ ਕਿ ਇਹ ਬੰਦੇ ਨੇ ਸੜਕ ਤੇ ਪਾਣੀ ਛੱਡਿਆ, ਲੇਕਿਨ ਕਾਰਨ ਕੀ ਹੈ? ਉਹਦੇ ਘਰ ਦਾ ਨਿਕਾਸ ਹੀ ਨਹੀਂ ਬਣਿਆ। ਨਿਕਾਸ ਕਿਉਂ ਨਹੀਂ ਬਣਿਆ? ਹਰ ਬੰਦੇ ਦਾ ਨਿਕਾਸ ਬਣਦਾ ਹੈ। ਹਰ ਮੰਤਰੀ ਦਾ ਘਰ ਸੜਕ ਦੇ ਉੱਤੇ ਨਿਕਾਸ ਹੁੰਦਾ ਹੈ। ਹਰ ਐਮਐਲਏ ਦਾ ਘਰ ਸੜਕ ਦੇ ਉੱਤੇ ਨਿਕਾਸ ਹੁੰਦਾ ਹੈ। ਲੇਕਿਨ ਆਮ ਬੰਦੇ ਦਾ ਘਰ ਜਿਹੜਾ ਜੇ ਸੜਕ ਦੇ ਉੱਤੇ ਹੈ ਤਾਂ ਗੁਨਾਹ ਨਹੀਂ ਹੈਗਾ, ਉਸ ਦਾ ਵੀ ਨਿਕਾਸ ਚਾਹੀਦਾ ਹੈ। ਕਿਸੇ ਦੀ ਪ੍ਰਾਪਰਟੀ ਸੜਕ ਦੇ ਨਾਲ ਹੈਗੀ ਆ, ਕਿਸੇ ਦੀ ਪ੍ਰਾਪਰਟੀ ਘਰ ਦੇ ਨਾਲ ਹੈਗੀ ਆ। ਅਗਰ ਜਿਹਦੀ ਨਹੀਂ ਹੈ, ਉਹ ਪਾਣੀ ਕਿੱਥੇ ਸੁੱਟੇਗਾ? ਉਸਨੇ ਤਾਂ 5 ਮਰਲੇ ਖਰੀਦ ਕੇ ਘਰ ਬਣਾਇਆ ਹੋਵੇਗਾ, ਉਹ ਕਿੱਥੇ ਪਾਣੀ ਸੁੱਟੇਗਾ? ਇਹ ਸੁੱਤੀਆਂ ਸਰਕਾਰਾਂ ਨੂੰ ਜਾਗਣਾ ਪਵੇਗਾ। ਇਹੋ ਜਿਹੇ ਪਿੰਡਾਂ ਦੇ ਜਿਹੜੇ ਹਾਲਾਤ ਹੈ, ਉਹ ਵਾਚਣੇ ਪੈਣਗੇ, ਇਹ ਵੇਖਣਾ ਪਏਗਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਭਟੋਇਆਂ ਪਿੰਡ ਦੇ ਹਾਲਾਤ ਜਿਹੜੇ ਆ ਦੀਨਾਨਗਰ ਹਲਕੇ ਦੇ, ਜ਼ਿਲ੍ਹਾ ਗੁਰਦਾਸਪੁਰ ਦੇ, ਇਹ ਵੇਖੇ ਜਾਣ ਔਰ ਇਸ ਨੂੰ ਪ੍ਰੋਪਰ ਜਿਹੜਾ ਇਹ ਨਿਕਾਸ ਬਣਾ ਕੇ ਸਾਫ਼ ਕੀਤਾ ਜਾਵੇ, ਤਾਂ ਜੋ ਪਿੰਡਾਂ ਵਿੱਚ ਵੱਧਦੇ ਕਲੇਸ਼ ਜਿਹੜੇ ਆ, ਉਹ ਮੁਕਾਏ ਜਾਣ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।